ਦੇਖੋ, ਸਾਧੂ ਅੱਜ ਅਸੀਂ ਸਿਰਫ ਕੱਪੜਿਆਂ ਨੂੰ ਸਮਝ ਲਿਆ। ਭਾਈ ਬੁੱਧੂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਸੀ ਨਾ ਜੀ, ਕਿ ਭਾਈ ਬੁੱਧੂ ਦੇ ਕੋਲ ਇੱਕ ਬੜਾ ਵੱਡਾ ਕਹਿ ਲਈਏ ਕਿ ਇੱਟਾਂ ਦਾ ਆਰਡਰ ਆਇਆ ਸੀ ਕਿ ਇੰਨੇ ਹਜ਼ਾਰ ਇੱਟਾਂ ਚਾਹੀਦੇ ਨੇ। ਕਈ ਆਵੇ ਉਹਨੇ ਲਾ ਦਿੱਤੇ ਕਰਜ਼ਾ ਚੁੱਕ ਚੁੱਕ ਕੇ। ਤੇ ਜਦੋਂ ਆਵੇ ਲਾਏ, ਆਵਿਆਂ ਨੂੰ ਅੱਗ ਲਾਉਣ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਸੀ। ਉਹਨੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕੀਤਾ, ਲੰਗਰ ਲਾਇਆ, ਸਿੱਖਾਂ ਤੋਂ ਸੰਗਤਾਂ ਤੋਂ ਅਰਦਾਸ ਕਰਾਈ। ਇਸ ਤੋਂ ਪਹਿਲਾਂ ਸਤਿਗੁਰ ਦੇ ਚਰਨਾਂ ਵਿੱਚ ਜਾ ਕੇ ਆਇਆ ਕਿ ਸਤਿਗੁਰੂ ਜੀ ਆਵੇ ਠੀਕ ਠਾਕ ਪੱਕ ਜਾਣ। ਗੁਰੂ ਸਾਹਿਬ ਜੀ ਕਹਿੰਦੇ ਪੱਕ ਜਾਣਗੇ। ਘਰ ਜਾ ਕੇ ਲੰਗਰ ਲਾਈ, ਖੁੱਲ੍ਹਣ ਤੋਂ ਪਹਿਲਾਂ ਲੰਗਰ ਲਾਇਆ। ਹੁਣ ਲੰਗਰ ਲਾਇਆ, ਅਰਦਾਸ ਬੇਨਤੀ ਵੀ ਕੀਤੀ, ਗੁਰੂ ਸਾਹਿਬ ਦਾ ਹੁਕਮ ਵੀ ਹੋ ਗਿਆ ਕਿ ਭਾਈ ਬਰਕਤਾਂ ਪੈਣਗੀਆਂ, ਆਵੇ ਪੱਕ ਜਾਣਗੇ। ਪਰ ਜਦੋਂ ਲੰਗਰ ਹੁਣ ਉਧਰ ਸਮਾਪਤ ਹੋ ਗਿਆ ਤੇ ਇੱਕ ਮਸਤਾਨਾ ਜਿਹਾ ਸਿੱਖ, ਜਿਹੜਾ ਸਾਧੂ ਅਸਲ ਵਿੱਚ ਸਾਧੂ ਹੈ ਜੀ, ਕੱਪੜੇ ਉਹਨੇ ਪਾਟੇ ਹੋਏ ਪਾਏ ਨੇ, ਕਦੇ ਜੀ ਕਰਦਾ ਤੇ ਧੋ ਲੈਂਦਾ, ਨਹੀਂ ਤੇ ਮੈਲੇ ਹੀ ਸੀ। ਪਰ ਐਵੇਂ ਦੇ ਸਾਧੂ ਦੀ ਪਛਾਣ ਸਾਰਿਆਂ ਨੂੰ ਹੁੰਦੀ ਨਹੀਂ ਨਾ। ਉਧਰ ਅਰਦਾਸ ਹੋਈ ਕਿ ਭਾਈ ਬੁੱਧੂ ਦੇ ਆਵੇ ਪੱਕ ਜਾਣ, ਇੱਧਰੋਂ ਮਸਤਾਨਾ ਸਿੱਖ ਜਾ ਕੇ ਕਹਿੰਦਾ ਕਿ ਭਾਈ ਪ੍ਰਸ਼ਾਦਾ ਛਕਣਾ। ਔਰ ਭਾਈ ਬੁੱਧੂ ਜੀ ਅੱਗੋਂ ਕਹਿੰਦੇ ਨੇ ਕਿ ਪ੍ਰਸ਼ਾਦਾ ਤਾਂ ਹੁਣ ਖਤਮ ਹੋ ਗਿਆ, ਕੋਈ ਟਾਈਮ ਹੈ, ਤੂੰ 4 ਵਜੇ ਆ ਵੜਿਆ, ਪ੍ਰਸ਼ਾਦਾ ਤੇ 11 ਵਜੇ ਦਾ ਚੱਲਦਾ ਪਿਆ। ਕਈ ਵਾਰੀ ਸੁਭਾਅ ਹੁੰਦਾ ਕਿ ਦੇਖਣਾ ਵੀ ਨਹੀਂ, ਬਚਿਆ ਖੁਚਿਆ ਕਿਤੇ ਪਿਆ ਹੋਵੇ ਤਾਂ ਉਹ ਵੀ ਦੇ ਦਈਏ। ਔਰ ਉਹ ਸਹਿਜ ਸੁਭਾਅ ਉਸ ਗੁਰੂ ਦੇ ਸਿੱਖ ਦੇ ਮੂੰਹ ਦੇ ਵਿੱਚੋਂ ਨਿਕਲ ਗਿਆ ਕਿ ਭਾਈ ਆਵੇ ਤੇ ਤੇਰੇ ਕੱਚੇ ਰਹਿਣੇ ਨੇ, ਲੰਗਰ ਤੂੰ ਐਡਾ ਵੱਡਾ ਲਾਇਆ ਤੇ ਦੋ ਫੁਲਕੇ ਕੋਈ ਨਹੀਂ। ਉਹ ਤੇ ਕਹਿ ਕੇ ਚਲਾ ਗਿਆ, ਪਰ ਭਾਈ ਬੁੱਧੂ ਨੂੰ ਹੁਣ ਇਹ ਪਤਾ ਸੀ ਕਿ ਸਾਧ ਬਚਨ ਅਟਲਾਦਾ, ਇਹ ਕਿਤੇ ਜੁੜਿਆ ਹੋਇਆ ਨਾ ਹੋਵੇ ਦਾ ਬਚਨ ਅਟੱਲ ਹੀ ਨਾ ਹੋ ਜੇ। ਔਰ ਦੇਖੋ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ ਬਾਣੀ ਦੇ ਵਿੱਚ। ਇਹ ਸਿੱਖ ਭਾਈ ਬੁੱਧੂ ਸਤਿਗੁਰ ਦੇ ਚਰਨਾਂ ਵਿੱਚ ਗਿਆ ਕਿ ਸਤਿਗੁਰੂ ਜੀ ਸਿੱਖ ਤੇ ਤੁਹਾਡਾ ਉਹ ਵੀ ਤੇ ਮੈਂ ਵੀ ਹਾਂ, ਪਰ ਉਹਨੇ ਕਹਿ ਦਿੱਤਾ ਆਵੇ ਕੱਚੇ ਰਹਿਣਗੇ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਹੱਸ ਕੇ ਕਹਿੰਦੇ ਨੇ ਭਾਈ ਜੋ ਉਹਨੇ ਕਹਿ ਦਿੱਤਾ ਨਾ, ਤੇ ਸਤਿਗੁਰ ਦੀ ਜੁਗੋ ਜੁਗ ਅਟਲ ਬਾਣੀ ਕਹਿ ਕੇ ਗਈ ਹੈ ਕਿ ਜਿਹੜਾ ਜੋ ਕੁਛ ਪਰਮੇਸ਼ਰ ਰੱਬ ਕਰਦਾ ਹੈ ਨਾ, ਰੱਬ ਦੇ ਕੀਤੇ ਹੋਏ ਨੂੰ ਤੇ ਬੰਦਗੀ ਕਰਨ ਵਾਲਾ ਭਗਤ ਟਾਲ ਸਕਦਾ ਹੈ, ਪਰ ਭਗਤ ਦੇ ਕੀਤੇ ਹੋਏ ਨੂੰ, ਭਗਤ ਦੇ ਕਹੇ ਹੋਏ ਨੂੰ ਰੱਬ ਵੀ ਨਹੀਂ ਟਾਲ ਸਕਦਾ, ਕਿਉਂਕਿ ਉਹ ਪ੍ਰੇਮ ਵਸ ਹੁੰਦਾ ਹੈ। ਸਤਿਗੁਰੂ ਜੀ ਨੇ ਪਾਵਨ ਬਚਨ ਦੇਖੋ ਬਾਣੀ 'ਚ ਵੀ ਕਹੇ, ਕਹਿੰਦੇ ਮੇਰੀ ਬਾਂਧੀ ਭਗਤ ਛਡਾਵੈ, ਮੈਂ ਕਿਸੇ ਮੋਹ ਦੇ ਵਿੱਚ ਬੰਨ੍ਹਿਆ ਹੋਵੇ ਤੇ ਭਗਤ ਆਪਣੀ ਕਰਨੀ ਕਰਕੇ, ਕਮਾਈ ਕਰਕੇ ਉਹਦੇ ਤੋਂ ਛੁੱਟ ਜਾਂਦਾ ਤੇ ਕਈਆਂ ਨੂੰ ਛੁਡਾ ਵੀ ਸਕਦਾ ਹੈ। ਮੇਰੇ ਬਾਂਧੇ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹੇ। ਪਰ ਜਦੋਂ ਭਗਤ ਆਪਣੇ ਪ੍ਰੇਮ ਵਿੱਚ ਮੈਨੂੰ ਬੰਨ੍ਹ ਲਵੇ ਤੇ ਮੈਂ ਨਹੀਂ ਛੁੱਟ ਸਕਦਾ। ਉੱਥੇ ਬਚਨ ਕਹਿ ਕਹਿੰਦੇ, ਏਕ ਸਮੇਂ ਜੋ ਮੋਹ ਪੈ ਗਹਿ ਬੰਧਿਓ, ਇੱਕ ਵਾਰੀ ਜੇ ਮੈਨੂੰ ਫੜ ਕੇ ਮੋਹ ਦੇ ਵਿੱਚ ਬੰਨ੍ਹ ਲਿਆ ਨਾ, ਤੋ ਫਿਰ ਮੋਹ ਪੈ ਜਵਾਬ ਨਾ ਹੋਈ। ਆਪਣੇ ਭਗਤ ਨੂੰ, ਬੰਦਗੀ ਕਰਨ ਵਾਲੇ ਨੂੰ ਫਿਰ ਮੈਂ ਜਵਾਬ ਦੇ ਹੀ ਨਹੀਂ ਸਕਦਾ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਭਾਈ ਜੋ ਉਹਨੇ ਕਹਿ ਦਿੱਤਾ ਉਹਦਾ ਬਚਨ ਅਸੀਂ ਕਿਵੇਂ ਮੋੜ ਦਈਏ ਜਦੋਂ ਰੱਬ ਨਹੀਂ ਮੋੜ ਸਕਦਾ। ਕਿ ਜਾ ਕਾ ਕਹਿਆ ਦਰਗਾਹ ਚੱਲੇ, ਜਿਹਦਾ ਕਹਿਆ ਹੋਇਆ ਰੱਬ ਦੇ ਦਰ ਤੱਕ ਵੀ ਚੱਲਦਾ, ਰੱਬ ਵੀ ਨਹੀਂ ਮੋੜਦਾ, ਤੇ ਉਹਦੇ ਬਚਨ ਨੂੰ ਮੈਂ ਕਿਵੇਂ ਮੋੜ ਦਿਆਂ? ਹੁਣ ਤੇ ਭਾਈ ਬੁੱਧੂ ਨੇ ਕਹਿ ਦਿੱਤਾ, ਸਤਿਗੁਰੂ ਜੀ ਫਿਰ ਤੁਹਾਡੇ ਭਗਤ ਤੇ ਤੁਹਾਡੇ ਦੇ ਵਿਚਕਾਰ ਮੇਰਾ ਤੇ ਨੁਕਸਾਨ ਹੋ ਗਿਆ ਨਾ, ਮੈਂ ਤੇ ਫਸ ਗਿਆ। ਸਤਿਗੁਰੂ ਜੀ ਮੁਸਕਰਾ ਕੇ ਕਹਿੰਦੇ ਨੇ, ਭਾਈ ਨੁਕਸਾਨ ਨਹੀਂ ਹੁੰਦਾ, ਤੇਰੇ ਕੱਚੇ ਵੀ ਪੱਕਿਆਂ ਦੇ ਭਾਵ ਵਿਕਣਗੇ, ਕਿਉਂਕਿ ਸਾਖੀ ਆਪ ਜੀ ਜਾਣਦੇ ਹੋ, ਆਵਾ ਕੱਚਾ ਰਿਹਾ ਸੀ, ਇੱਟਾਂ ਕੱਚੀਆਂ ਸਨ, ਪਰ ਅਗਲਿਆਂ ਨੂੰ ਲੋੜ ਸੀ, ਕਿਲ੍ਹਾ ਬਣਾਉਣਾ ਸੀ, ਉਹ ਕੱਚੇ ਵੀ ਪੱਕੇ ਦੇ ਰੇਟ ਖਰੀਦ ਕੇ ਲੈ ਗਏ, ਨੁਕਸਾਨ ਕੋਈ ਨਹੀਂ ਹੋਇਆ। ਔਰ ਸਾਧੂ ਦਾ ਕਹਿਆ ਹੋਇਆ ਇਹ ਸੱਚ ਹੈ। ਗੁਰੂ ਸਾਹਿਬ ਨੇ ਜਿੱਥੇ ਪਾਵਨ ਬਚਨ ਕਹੇ ਨਾ, ਇੱਕ ਪਿੰਡ ਦਾ ਚੌਧਰੀ, ਔਰ ਚੌਧਰੀ ਕਈ ਤਾਂ ਹੁੰਦੇ ਨੇ ਘੜੰਮ ਚੌਧਰੀ ਕਿ ਜਿਹਨੂੰ ਕੋਈ ਵੇਖ ਕੇ ਮੂੰਹ ਮੋੜ ਦਿੰਦੇ ਨੇ ਲੋਕ, ਸਾਹਮਣੇ ਭਾਵੇਂ ਝੁੱਕ ਕੇ ਸਲਾਮ ਕਰਦੇ ਨੇ, ਬਾਅਦ 'ਚ ਗਾਲਾਂ ਕੱਢਦੇ ਨੇ। ਪਰ ਇਹ ਚੌਧਰੀ ਸੱਚਮੁੱਚ ਪਿੰਡ ਦੇ ਵਿੱਚ ਬੜਾ ਨਿਮਰਤਾ ਵਿੱਚ ਰਹਿਣ ਵਾਲਾ ਤੇ ਸਾਰੇ ਪਿੰਡ ਦੇ ਵਿੱਚ ਮਿਲਵਰਤਨ ਰੱਖਣ ਵਾਲਾ ਸੀ ਜੀ। ਇਹਦੇ ਘਰ ਪੁੱਤਰ ਹੋਇਆ ਔਰ ਬ੍ਰਾਹਮਣ ਹੋਣ ਕਰਕੇ ਇਹਨੇ ਪੰਡਤ ਨੂੰ ਵਿਖਾਇਆ ਜੀ। ਪੰਡਤ ਨੇ, ਜੋਤਸ਼ੀ ਨੇ ਉਹਦੇ ਜਦੋਂ ਹੱਥਾਂ ਦੀਆਂ ਲਕੀਰਾਂ ਦੇਖੀਆਂ, ਮੱਥੇ ਦੀਆਂ ਲਕੀਰਾਂ ਵੇਖੀਆਂ, ਤੇ ਜੋਤਿਸ਼ ਵਿੱਦਿਆ ਦੇ ਵਿੱਚ ਨਿਪੁੰਨ ਸੀ। ਦੇਖੋ, ਜੋਤਿਸ਼ ਵੈਸੇ ਇੱਕ ਵਿੱਦਿਆ ਹੈ, ਭਾਵੇਂ ਉਹਨੂੰ ਕਰਮਕਾਂਡ ਬਣਾ ਦਿੱਤਾ, ਗੱਲ ਵੱਖਰੀ ਹੈ। ਜੋਤਿਸ਼ ਵਿੱਦਿਆ ਨਾਲ ਵੇਖ ਕੇ ਦੱਸਿਆ ਕਿ ਉਹ ਚੌਧਰੀ ਜਾਂ ਜਿਹੜਾ ਰਾਜਾ ਸੀ ਕਿ ਤੇਰਾ ਪੁੱਤਰ ਰੱਬ ਨੇ ਦਿੱਤਾ ਜ਼ਰੂਰ ਹੈ, ਪਰ ਇਹਦੀ ਉਮਰ 20 ਸਾਲ ਦੀ ਹੈ। ਜਿੱਦਣ 20 ਸਾਲ ਦਾ ਹੋਏਗਾ ਇਹਦੀ ਮੌਤ ਹੋ ਜਾਣੀ ਹੈ। ਔਰ ਮੇਰੀ ਜੋਤਿਸ਼ ਵਿੱਦਿਆ ਕਦੇ ਜਿਹੜੀ ਸੀ ਉਹ ਝੂਠ ਨਹੀਂ ਅੱਜ ਤੱਕ ਹੋਈ। ਹੁਣ ਇਹ ਚੌਧਰੀ ਪਰੇਸ਼ਾਨ ਵੀ ਹੋਇਆ, ਹੈਰਾਨ ਵੀ ਹੋਇਆ, ਪਰ ਸਮਾਂ ਪਾ ਕੇ ਇਹਨੇ ਆਪਣੇ ਆਪ ਨੂੰ ਸੰਭਾਲ ਲਿਆ ਕਿ ਕੋਈ ਗੱਲ ਨਹੀਂ, ਜੇ 20 ਸਾਲ ਦਾ ਹੈ, ਰੱਬ ਪਰਮੇਸ਼ਰ ਕਿਰਪਾ ਕਰੇ, ਮੈਂ 16-17 ਸਾਲ ਦਾ ਵਿਆਹ ਕਰ ਦੇਣਾ, ਇੱਕ ਅੱਧਾ ਅੱਗੇ ਜੇ ਪੁੱਤਰ ਇਹਦੇ ਹੋ ਗਿਆ, ਮੇਰੀ ਅੰਸ਼ ਵੰਸ਼ ਚੱਲਦੀ ਰਹਿਣੀ ਹੈ। ਪਰ ਰੱਬ ਦੀ ਕਰਨੀ ਐਸੀ, ਜਦੋਂ 17-18 ਸਾਲ ਦਾ ਹੋਇਆ, ਵਿਆਹ ਕੀਤਾ। ਵਿਆਹ ਕਰਦੇ ਨਾਲੇ ਬਿਮਾਰ ਰਹਿਣਾ ਸ਼ੁਰੂ ਹੋ ਗਿਆ।
ਸਮਾਂ ਆ ਗਿਆ, 2 ਸਾਲ ਲੰਘ ਗਏ, ਘਰ ਦੇ ਵਿੱਚ ਔਲਾਦ ਕੋਈ ਨਹੀਂ ਹੋਈ ਜੀ, ਇਹਦੀ ਮੌਤ ਹੋ ਗਈ। ਹੁਣ ਉਸ ਨੌਜਵਾਨ 20 ਸਾਲ ਮੁੰਡੇ ਦੀ ਮੌਤ ਹੋਈ ਤੇ ਜਿੰਦਾ ਸਾਰਾ ਪਿੰਡ ਦੇ ਵਿੱਚ ਵਿਹਾਰ ਠੀਕ ਹੋਵੇ ਤੇ ਫਿਰ ਆਂਢੀ ਗੁਆਂਢੀ, ਦੇਖੋ ਆਮ ਪਿੰਡਾਂ ਦੇ ਵਿੱਚ ਹੁੰਦਾ ਰਿਹਾ ਅੱਜ ਤੱਕ ਕਿ ਉਹ ਘਰ ਦੇ ਵਿੱਚ ਚੁੱਲ੍ਹਾ ਹੀ ਨਹੀਂ ਸੰਭਾਲਦੇ। ਪਿੰਡ ਵਾਲਿਆਂ ਨੇ ਕਹਿ ਦਿੱਤਾ ਕਿ ਐਡੀ ਕਹਿਰ ਦੀ ਮੌਤ ਹੋਈ, ਸਾਰੇ ਪਿੰਡ ਦੇ ਵਿੱਚ ਚੁੱਲ੍ਹਾ ਨਹੀਂ ਬਲੇਗਾ। ਪਰ ਇੱਕ ਮਸਤਾਨਾ ਜੋਗੀ ਆਇਆ, ਉਹ ਆ ਕੇ ਘਰ ਘਰ ਦੇ ਵਿੱਚੋਂ ਮੰਗਦਾ ਹੈ ਕਿ 2 ਫੁਲਕੇ ਦੇ ਦਿਓ, ਭੁੱਖ ਲੱਗੀ ਹੈ। ਜਵਾਬ ਮਿਲਿਆ ਕਿ ਅੱਜ ਤੇ ਸਾਡੇ ਨਿਆਣੇ ਵੀ ਭੁੱਖੇ ਰੋਂਦੇ ਨੇ, ਅੱਗ ਬਲੀ ਕੋਈ ਨਹੀਂ, ਨਾ ਹੀ ਬਲਣੀ, ਪ੍ਰਸ਼ਾਦਾ ਕੱਲ੍ਹ ਮਿਲੇਗਾ, ਅੱਜ ਸਾਰੇ ਪਿੰਡ 'ਚ ਚੁੱਲ੍ਹਾ ਨਹੀਂ ਬਲਣਾ। ਪੁੱਛਿਆ ਕਿਉਂ? ਹੱਥ ਕੀਤਾ, ਉਹ ਸਾਹਮਣੇ ਚੌਧਰੀ ਦਾ ਘਰ ਹੈ, ਚੌਧਰੀ ਦਾ ਨੌਜਵਾਨ ਮੁੰਡਾ ਪੂਰਾ ਹੋ ਗਿਆ, ਉਹਦੇ ਤੇ ਸੰਸਕਾਰ ਦੀ ਤਿਆਰੀ ਹੁੰਦੀ ਪਈ ਹੈ। ਜੇ ਚੁੱਲ੍ਹਾ ਬਲਿਆ ਵੀ ਤੇ ਸ਼ਾਮ ਨੂੰ ਭਾਵੇਂ ਕੋਈ ਬਾਲੇ, ਅੱਵਲ ਤੇ ਕੱਲ੍ਹ ਹੀ ਬਾਲਣਾ, ਅੱਜ ਤੇ ਸਾਰੇ ਪਿੰਡ ਨੇ ਕਹਿ ਦਿੱਤਾ ਅੱਜ ਚੁੱਲ੍ਹਾ ਨਹੀਂ ਬਲਣਾ। ਔਰ ਉਹ ਸਾਧੂ ਨੇ ਪੁੱਛ ਲਿਆ ਕਿ ਉਹ ਚੌਧਰੀ ਦਾ ਘਰ ਕਿੱਥੇ? ਇਸ਼ਾਰਾ ਕੀਤਾ, ਉਹ ਸਾਹਮਣੇ ਹੈ। ਹੁਣ ਉਹ ਚੌਧਰੀ ਦੇ ਘਰੇ ਚਲਾ ਗਿਆ ਜੀ। ਘਰ ਦੇ ਵਿੱਚ ਲੋਕ ਬੈਠੇ ਹੋਏ ਨੇ, ਰੋਂਦੇ ਨੇ। ਚੌਧਰੀ ਦੇ ਕੋਲ ਪਹੁੰਚ ਗਿਆ ਕਿ ਚੌਧਰੀ ਜੀ, 2 ਪ੍ਰਸ਼ਾਦੇ ਚਾਹੀਦੇ ਨੇ, ਕਿਉਂਕਿ ਜਿਹੜੇ ਸਾਧੂ ਨੇ ਵੈਸੇ ਹਰਖ ਸੋਗ ਤੋਂ ਹੁੰਦੇ ਉੱਤੇ ਹੀ ਨੇ। ਹੁਣ ਵੇਖ ਕੇ ਚੌਧਰੀ ਨੂੰ ਗੁੱਸਾ ਵੀ ਬੜਾ ਆਇਆ ਕਿ ਜੀ ਤੇ ਇੱਕ ਕਰੇ ਕਹਿੰਦੇ ਮਾਰਾਂ ਮੈਂ ਸਿਰ 'ਚ ਸਿਰ ਪਾੜ ਦਿਆਂ। ਪਰ ਫਿਰ ਮਨ ਦੇ ਵਿੱਚ ਆਇਆ, ਮੌਤ ਪਹਿਲੋਂ ਹੋਈ, ਗੁੱਸਾ ਕਰਕੇ ਲੈਣਾ ਕੀ। ਉਹਨੇ ਕਹਿ ਦਿੱਤਾ ਕਿ ਅੱਜ ਤੇ ਸਾਰੇ ਪਿੰਡ 'ਚ ਰੋਟੀ ਕੋਈ ਨਹੀਂ ਬਣੀ, ਮੇਰੇ ਘਰ ਵੀ ਨਹੀਂ ਬਣੀ। ਅੱਛਾ, ਕਹਿੰਦਾ ਨਹੀਂ ਬਣੀ ਤੇ ਕੋਈ ਰਾਤ ਦੀ ਬਹੀ ਪਈ ਹੋਏਗੀ, 1 2 4 ਜਿੰਨੇ ਕੁ ਫੁਲਕੇ ਰਾਤ ਦੇ ਪਏ ਹੋਣਗੇ ਉਹ ਦੇ ਦਿਓ। ਹੁਣ ਚੌਧਰੀ ਦੇ ਮਨ ਵਿੱਚ ਇੱਕ ਵਾਰੀ ਆਇਆ ਕਿ ਜਿਹੜਾ ਰਾਤ ਦੀ ਬਹੀ ਵੀ ਮੰਗਦਾ ਪਤਾ ਨਹੀਂ ਕਿੰਨਾ ਕੁ ਭੁੱਖਾ ਹੋਵੇ, ਦੇ ਦਈਏ। ਨੌਕਰ ਨੂੰ ਆਵਾਜ਼ ਮਾਰੀ, ਘਰ 'ਚ ਦੇਖ, ਕਹਿੰਦੇ 2 ਪ੍ਰਸ਼ਾਦੇ ਮਿਲੇ ਰਾਤ ਦੇ ਸੁੱਕੇ ਹੋਏ। ਉਹ 2 ਪ੍ਰਸ਼ਾਦੇ ਦਿੱਤੇ, ਉਹ ਸਾਧੂ ਨੇ ਹੱਥ 'ਚ ਫੜੇ ਤੇ ਫੜ ਕੇ ਨਾਲੇ ਖੁਸ਼ ਹੋ ਗਿਆ ਤੇ ਨਾਲੇ ਕਹਿੰਦਾ ਇੱਕ ਧਾਇਆ ਦਾਇਆ ਦੋ ਧਾਏ 20, ਇੱਕ ਦਾਇਆ ਦਾਇਆ ਦੋ ਧਾਏ 20। 2-3 ਵਾਰੀ ਕਹਿ ਕੇ ਨਾ ਚਲਾ ਗਿਆ ਜੀ। ਪ੍ਰਸ਼ਾਦੇ ਨੂੰ ਭੁੱਖ ਲੱਗੀ ਸੀ, ਛਕ ਲਏ। ਉੱਧਰੋਂ ਨੌਜਵਾਨ ਮੁੰਡਾ ਮਰਿਆ ਹੋਇਆ ਹੈ, ਉੱਧਰੋਂ ਤਿਆਰੀ ਕਰਨ ਲੱਗੇ ਨਵਾਉਣ ਦੇ ਤੇ ਦੇਖਿਆ ਕਿ ਉਹਦੇ ਸਵਾਸ ਤੇ ਚੱਲਣ ਲੱਗ ਗਏ ਜੀ, ਹੱਥ ਹਿੱਲਿਆ। ਵੈਦ, ਡਾਕਟਰ, ਹਕੀਮ ਇਕੱਠੇ ਹੋ ਗਏ ਤੇ ਸਾਰੇ ਹੈਰਾਨ, ਇਲਾਜ ਸ਼ੁਰੂ ਹੋ ਗਿਆ। ਔਰ ਚੌਧਰੀ ਦੇ ਮਨ ਵਿੱਚ ਉਸੇ ਵੇਲੇ ਆਇਆ ਕਿ ਇਹ ਜਿਹੜਾ ਮਸਤਾਨਾ ਪਿੰਡਾਂ 'ਚ ਆਮ ਉਦੋਂ ਹੁੰਦੇ ਸਨ, ਤੁਰਦੇ ਫਿਰਦੇ ਸਨ, ਕਿ ਜਿਹੜਾ ਮਸਤਾਨਾ ਕੋਈ ਰਮਜ ਹੀ ਪਾ ਗਿਆ, ਇੱਕ ਧਾਇਆ ਦਾਇਆ ਦੋ ਧਾਏ ਵੀ, ਕੋਈ ਨਾ ਕੋਈ ਉਹੀ ਕਿਰਪਾ ਕਰ ਗਿਆ ਹੈ। ਔਰ ਜਿਹੜੇ ਜੋਤਸ਼ੀ ਨੇ ਦੱਸਿਆ ਸੀ 20 ਸਾਲਾਂ ਦਾ ਪੂਰਾ ਹੋਏਗਾ, ਮੌਤ ਹੋ ਜਾਣੀ, ਉਸ ਮੌਤ ਦੇ ਵਿੱਚ ਆ ਕੇ ਉਹ ਵੀ ਬੈਠਾ ਹੋਇਆ ਹੈ।
ਜਦੋਂ ਉਹਨੂੰ ਹੋਸ਼ ਆਈ, ਡਾਕਟਰਾਂ ਨੇ ਇਲਾਜ ਸ਼ੁਰੂ ਕਰ ਦਿੱਤਾ, ਦਵਾਈਆਂ ਦੇਣੀ ਸ਼ੁਰੂ ਕੀਤੀਆਂ, ਦਵਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ। ਉਸ ਜੋਤਸ਼ੀ ਨੇ ਉਹੀ ਹੱਥ ਦੁਬਾਰੇ ਦੇਖਿਆ ਤੇ ਹੈਰਾਨ ਰਹਿ ਗਿਆ ਕਿ ਹੁਣ ਉਹ ਲਕੀਰਾਂ ਹੀ ਬਦਲ ਗਈਆਂ ਨੇ। ਕਿਉਂਕਿ ਦੇਖੋ, ਜਿਹੜੀ ਬੇਨਤੀ ਕੀਤੀ ਨਾ, ਸਾਧੂ ਸੰਗ ਮਿਲਾਇਆ ਭਾਈ, ਜਦੋਂ ਸਾਧੂ ਦਾ ਸੰਗਤ ਮਿਲ ਜੇ, ਸਾਧੂ ਹੋਵੇ ਪਹੁੰਚਿਆ ਹੋਇਆ। ਉਹ ਹੈਰਾਨ ਰਹਿ ਗਿਆ ਕਿ ਜੋਤਿਸ਼ ਵਿੱਦਿਆ ਮੇਰੇ ਝੂਠੀ ਨਹੀਂ ਹੁੰਦੀ। ਉਹ ਲੱਭਦਾ ਹੋਇਆ ਮਸਤਾਨੇ ਫਕੀਰ ਦੇ ਕੋਲ ਚਲਾ ਗਿਆ ਪੰਡਤ। ਜਾ ਕੇ ਕਹਿੰਦਾ, ਮਸਤਾਨੇ ਤੂੰ ਕਰਕੇ ਕੀ ਆਇਆ? ਕਿਹਾ ਨਹੀਂ ਕਿ ਕਰਕੇ ਆਇਆ, ਜਾਂਦਾ ਪਹਿਲਾਂ ਤਾਂ ਠੁੱਡਾ ਮਾਰਿਆ ਪੈਰ ਨਾਲ ਕਿ ਮਸਤਾਨੇ ਤੂੰ ਕਰਕੇ ਕੀ ਆਇਆ? ਉਹ ਇੱਕਦਮ ਸਹਿਜ ਸੁਭਾਅ ਬੋਲਿਆ, ਕਹਿੰਦਾ ਪੰਡਤਾ ਲੱਤ ਨਾ ਮਾਰ, ਵੈਸੇ ਦੱਸ ਚਾਹੀਦਾ ਕੀ ਹੈ? ਕਹਿੰਦੇ ਜਿਹਦੀ ਉਮਰ 20 ਸਾਲ ਸੀ ਉਹਦੋਂ ਤੂੰ ਕਰਕੇ ਕੀ ਆਇਆ? ਉਹਦੇ ਤੇ ਉਹਦੇ ਹੱਥ ਦੀਆਂ ਲਕੀਰਾਂ ਬਦਲ ਗਈਆਂ ਨੇ। ਉਹ ਕਹਿੰਦਾ ਮੈਂ ਕੁਝ ਨਹੀਂ ਕੀਤਾ, ਜੋ ਕੁਛ ਕੀਤਾ ਕਰਨ ਵਾਲਾ ਪਰਮੇਸ਼ਰ ਕੀਤਾ ਉਹਨੇ। ਕਹਿੰਦਾ ਨਹੀਂ ਕਰਕੇ ਤੂੰ ਆਇਆ। ਕਹਿੰਦਾ ਚੱਲ ਜਾ ਠੀਕ ਹੈ, ਕਰ ਆਇਆ। ਇੱਕ ਧਾਇਆ ਧਾਇਆ, ਦੋ ਧਾਏ, 20 ਕਹਿ ਕੇ ਆਇਆ, 20 ਸਾਲ ਦੀ ਉਮਰ ਵੱਧ ਗਈ ਹੈ। ਉਹਨੇ ਫਿਰ ਠੁੱਡਾ ਮਾਰਿਆ, ਲੱਤ ਮਾਰੀ ਜੀ, ਜਿਹਨੂੰ ਆਪਾਂ ਕਹਿੰਦੇ ਲੱਤ ਮਾਰੀ, ਕਿ ਤੂੰ ਰੱਬ ਦੇ ਕਰਨੇ ਦੇ ਵਿੱਚ ਤੂੰ ਦਖਲ ਦੇ ਕੇ ਆਇਆ। ਉਹਨੇ ਫਿਰ ਕਿਹਾ ਮਸਤਾਨੇ ਨੇ, ਪੰਡਤਾ ਲੱਤ ਨਾ ਮਾਰ, ਹੁਣ ਨਾ ਮਾਰਦੀ। ਉਹਨੇ ਗੁੱਸੇ ਵਿੱਚ ਆ ਕੇ ਤੀਜੀ ਵਾਰੀ ਫਿਰ ਮਾਰਦੀ, ਕਰ ਕੀ ਲਏਗਾ? ਉਹ ਕਹਿੰਦਾ ਚੱਲ ਪਹਿਲੋਂ ਤੇ ਦੋ ਧਾਇਆ 20 ਕਿਹਾ ਸੀ ਨਾ, ਤਿੰਨ ਲੱਤਾਂ ਮਾਰੀ। ਉਹਨੇ ਫਿਰ ਕਹਿ ਦਿੱਤਾ ਤਿੰਨ ਧਾਇਆ 30, ਚਾਰ ਧਾਇਆ 40, ਪੰਜ ਧਾਇਆ 50, ਜਾਂ 50 ਸਾਲ ਹੋਰ ਵੱਧ ਗਈ ਹੈ। ਔਰ ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ 'ਚ ਕਹੇ ਨੇ ਜੀ, ਕਿਉਂਕਿ ਇਹ ਕਰਾਮਾਤਾਂ ਨਹੀਂ ਹੁੰਦੀਆਂ, ਸਾਧੂ ਦਾ ਬੋਲਿਆ ਹੋਇਆ ਬਿਰਥਾ ਜਾਂਦਾ ਹੀ ਨਹੀਂ। ਗੁਰੂ ਸਾਹਿਬ ਨੇ ਪਾਵਨ ਬਚਨ ਕਹੇ ਨੇ, ਪੜ੍ਹਦੇ ਆਪਾਂ ਭਾਵੇਂ ਰੋਜ਼ ਹੀ, ਕਿਉਂਕਿ ਜੇ ਭਰੋਸਾ ਹੋਵੇ ਤੇ ਤਾਂ ਹੈ ਨਾ। ਸਤਿਗੁਰੂ ਜੀ ਕਹਿੰਦੇ ਨੇ, ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਣਾ। ਇਹ ਸਾਧੂ ਦਾ ਬਚਨ ਹੈ ਜਿੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਉਹ ਇਹ ਰੱਬ ਦੀ ਦਰਗਾਹ ਤੱਕ ਚੱਲਦਾ ਕਿਉਂ ਹੈ? ਕਿਉਂਕਿ ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕਹਿਆ ਮੀਠਾ ਮਾਨੈ। ਇਹ ਸਾਧੂ ਦੀ ਅਵਸਥਾ ਹੁੰਦੀ ਹੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨਾ ਜਾਈ। ਤੇ ਸੰਤ ਦੀ ਰਹਿਤ ਕੀ ਹੈ ਜੀ? ਜਿੱਥੇ ਸਤਿਗੁਰ ਕਹਿੰਦੇ ਨੇ ਸੰਤ ਹੈ ਹੀ ਉਹ ਸੰਤੋ ਸਾਗਰ ਪਾਰ ਉਤਰੀਐ, ਜਿੰਦੇ ਸੰਗਤ ਕਰਕੇ ਭਵ ਸਾਗਰ ਤੋਂ ਪਾਰ ਹੋ ਜਾਈਦਾ, ਜਿਹਨੂੰ ਅੱਜ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ। ਸਾਧੂ ਸੰਗ ਮਿਲਾਇਆ ਭਾਈ, ਜਦੋਂ ਗੁਰੂ ਦੀ ਕਿਰਪਾ ਨਾਲ ਸਾਧੂ ਦਾ ਸੰਗ ਹੋ ਜੇ, ਉੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਸੰਤੋ ਸਾਗਰ ਪਾਰ ਉਤਰੀਐ। ਪਰ ਇਹਦੇ ਲਈ 2 ਗੱਲਾਂ ਜ਼ਰੂਰ ਚੇਤੇ ਰੱਖਿਓ ਕਿ ਸਮਾਂ ਭਾਵੇਂ ਕਿਵੇਂ ਦਾ ਵੀ ਹੋਵੇ, 2 ਗੱਲਾਂ ਨਾ ਭੁੱਲਿਓ। ਇੱਕ ਤੇ ਸੰਗਤ ਨਾ ਭੁੱਲਿਓ, ਤੇ ਜੁੱਦਾ ਜਦੋਂ ਐਵੇਂ ਦਾ ਕਿਤੇ ਸਾਧ ਮਿਲ ਜੇ, ਸਾਧ ਦੇ ਅੱਗੋਂ ਫਿਰ ਤਰਕ ਨਾ ਕਰਿਓ ਕਿ ਨਹੀਂ ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਹੋਇਆ।
ਦੇਖੋ, ਸੰਤ ਈਸ਼ਰ ਸਿੰਘ ਨੂੰ ਕਿਸੇ ਨੇ ਪੁੱਛਿਆ ਸੀ ਕਿ ਤੁਸੀਂ ਪੜ੍ਹੇ ਕਿੰਨੇ ਹੋ? ਪੜ੍ਹੇ ਲਿਖੇ ਵੈਸੇ ਬਥੇਰੇ ਸਨ। ਤੇ ਉਹਨਾਂ ਨੇ ਕਹਿ ਦਿੱਤਾ 3 ਕਲਾਸਾਂ ਪੜ੍ਹਿਆ। ਅੱਗੋਂ ਹੱਸ ਪਏ ਕਿ ਤੁਸੀਂ ਤੇ ਇੰਨਾ ਕੁਛ ਇੰਗਲਿਸ਼ 'ਚ ਵੀ ਬੋਲਦੇ, 3 ਕਲਾਸਾਂ 'ਚ ਨਹੀਂ। ਕਹਿੰਦੇ ਨਹੀਂ, ਇਹ ਜਿਹੜੀ ਪੜ੍ਹਾਈ ਤੂੰ ਕਹਿੰਦਾ ਉਹ ਤਾਂ ਬੜੀ ਯੂਨੀਵਰਸਿਟੀ ਤੱਕ ਪੜ੍ਹੀ ਹੈ, ਪਰ ਅਸਲ ਪੜ੍ਹਾਈ ਜਿਹੜੀ ਗੁਰੂ ਦੇ ਘਰ ਦੀ ਪੜ੍ਹਾਈ ਉਹ ਮੈਂ 3 ਹੀ ਕਲਾਸਾਂ ਕੀਤੀਆਂ ਨੇ। 3 ਕਲਾਸਾਂ ਕਿਹੜੀਆਂ ਜੀ? ਕਿ ਗੁਰੂ ਦੇ ਕਹੇ ਹੋਏ ਤੇ ਕਿੰਤੂ ਨਹੀਂ ਕਰਨੀ। ਪਹਿਲੀ ਕਢਾਈ ਪੜ੍ਹਾਈ ਕਿ ਬਚਨਾਂ ਕਰਕੇ ਉਹਨੂੰ ਸੱਤ ਕਰਕੇ ਮੰਨ ਲੈਣਾ ਜੀ, ਫਿਰ ਕਰਮਾਂ ਕਰਕੇ ਸੱਤ ਕਰਕੇ ਮੰਨ ਲੈਣਾ। ਮਨ, ਬਚ ਤੇ ਕਰਮ। ਤੀਜੀ ਕਲਾਸ ਹੈ ਕਰਮਾਂ ਕਰਕੇ। ਕਰਮ ਕਰਨੇ ਨੇ, ਕਰਮ ਕਰਦੇ ਰਹਿਣਾ, ਕਰਮ ਕਰਕੇ ਉਹਨਾਂ ਦਾ ਫਲ ਮਿਲੇ ਕਿ ਨਾ ਮਿਲੇ ਇਹ ਗੁਰੂ ਜਾਣੇ, ਬਸ ਸੱਤ ਕਰਕੇ ਮੰਨ ਲੈਣਾ। ਔਰ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ ਕਿ ਸੰਤਾਂ ਦਾ ਕਹਿਆ ਹੋਇਆ, ਕਹਿੰਦੇ ਸੰਤੋ ਸਾਗਰ ਪਾਰ ਉਤਰੀਐ। ਤੇ ਕਿਵੇਂ ਉਤਰਾਂਗੇ ਜੀ? ਕਹਿੰਦੇ ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰਪ੍ਰਸਾਦੀ ਗੁਰੂ ਦਾ ਹੀ ਕਿਰਪਾ ਦੇ ਨਾਲ ਉਤਰਦਾ ਹੈ ਜੀ। ਜਪਣ ਵਾਲੇ ਦਾ ਬਚਨ ਕਮਾ ਲਵੇ ਤੇ ਕਿਰਪਾ ਗੁਰੂ ਦੀ ਮਿਲਦੀ ਵੀ ਤਾਂ ਹੈ। ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ, ਸਾਧੂ ਸੰਗ ਮਿਲਾਇਆ ਭਾਈ।